ਜੋ ਕੱਲ ਚੀਫ ਮਿਨਿਸਟਰ ਭਗਵੰਤ ਮਾਨ ਦਾ ਰਵਈਆ ਰਿਹਾ ਦੇਸ਼ ਤੇ ਤੇ ਪੰਜਾਬ ਦੇ ਅੰਦਰ ਦਾ ਤਾਂ ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਸਰਕਾਰ ਨੇ ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ ਸਹਿਚਾਰ ਆਹੇ ਇਹ ਕਰਟਸੀ ਆ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਕਾਰ ਇੱਜ਼ਤ ਬਹਾਲ ਰੱਖਣਾ ਇੱਕ ਘਰ ਸੱਦਨ ਵਾਲੇ ਦੀ ਡਿਊਟੀ ਹੁੰਦੀ। ਕੱਲ 8-9 ਏਜੰਡੇ ਡਿਸਕਸ ਹੋ ਚੁੱਕੇ ਸੀ। ਮਗਰ ਇੱਕ ਦਾਮੀ ਚੀਫ ਮਿਨਿਸਟਰ ਐਜੀਟੇਟਡ ਹੋਏ ਗੁੱਸਾ ਆਇਆ। ਆਪਣੇ ਆਪੇ ਤੋਂ ਬਾਹਰ ਹੋ ਗਏ। ਔਰ ਇਹਨਾਂ ਨੇ ਸਿੱਧੇ ਇੱਕ ਥ੍ਰੈਟਨਿੰਗ ਤਰੀਕੇ ਨਾਲ ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ ਮੇਰੇ ਆਖੇ ਲੱਗਦੇ ਆ ਕਿ ਨਹੀਂ ਲੱਗਦੇ। ਭਾਈ 3 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਆਂਦਾਤਾ ਨਾਲ ਪੰਜਾਬ ਦੇ ਆਂਦਾਤਾ ਨਾਲ ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੰ ਕੀ ਸਨ ਕਿ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਕੋਈ ਲੇਬਰਰ ਜਿਹੜਾ ਮਜ਼ਦੂਰ ਆ ਉਹ ਖੁਦਕੁਸ਼ੀ ਨਹੀਂ ਕਰੂਗਾ ਕੀ ਇਹ ਸੱਚਾ ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ ਉਹ ਕਿਉਂ ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ ਕੇਜਰੀਵਾਲ ਦੇ ਤਰਜ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓ ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓ ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰਦੇ ਹੋਗੇ ਸੈਂਟਰ ਕਰੇ ਨਾ ਕਰੇ ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਨਹੀਂ ਕੀਤੀ ਤੁਸੀਂ ਸਾਰੀ ਗੱਲਾਂ ਤੋਂ ਭੱਜਿਓ ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਥੋੜੇ ਵਾਅਦੇ ਤੇ ਤੁਸੀਂ ਉਹ ਵੈਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵੈਦਿਆਂ ਤੋਂ ਭੱਜ ਜਉ ਤਿੰਨ ਸਾਲ ਬੀਤ ਗਏ ਹੋਣ ਤਿੰਨ ਸਾਲਾਂ ਚ ਖੋਕਲੇ ਝੂਠੇ ਵੈਦਿਆਂ ਤੋਂ ਸਵਾਏ ਕੱਖ ਨਹੀਂ ਡਰਾਮੇਬਾਜ਼ੀ ਤੋਂ ਮਸ਼ਕਰੀ ਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ ਔਰ ਉਹ ਵੀ ਦੇਸ਼ ਦਾ ਅੰਨਦਾਤਾ ਜਿਹੜੀ ਬੈਕਬੋਨ ਹੈ ਦੇਸ਼ ਦੀ ਜੀਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ ਦੇਸ਼ ਦੀ ਇਕਨੋਮੀ ਚੱਲਦੀ ਹੈ ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੋ ਕਿ ਤੁਸੀਂ ਡਿਕਟੇਟਰ ਹੋ ਲੋਕਤੰਤਰ ਹੈ ਭਾਈ ਲੋਕਤੰਤਰ 'ਚ ਤੁਸੀਂ ਇੰਨਾਂ ਦੀਆਂ ਵੋਟਾਂ ਲਈਆਂ ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ ਤੁਸੀਂ ਜਵਾਬ ਦੇ ਹੀ ਹੋ ਨਗਰ ਤੋਂ ਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ ਪੁਲਿਸ ਦੀ ਤਾਕਤ ਵਿਖਾਉਂਦੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਿੰਦਾ ਹੁਣ ਮੈਂ ਦੱਸੂ ਤੁਹਾਨੂੰ ਈ ਦੱਸ ਦੇਗਾ ਭਗਵੰਤ ਮਾਤੂ ਤੂੰ ਤੂੰ ਦੱਸਣ ਜੋਗਾ ਹੀ ਨਹੀਂ ਨਿੱਤ ਦਾ ਸ਼ਰਾਬੀ ਕੀ ਦੱਸ ਦੂ ਤੇਰੀਆਂ ਲਤਾਂ 'ਚ ਜਾਨ ਨਹੀਂ ਪਾਉ ਆਹ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ ਤੇਰੇ 'ਚ ਨਹੀਂ ਇੰਨੀ ਹਿੰਮਤ ਕਿ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ ਨਾ ਕੋਈ ਮੰਨੂ ਨਾ ਕਿਸੇ ਨੇ ਤੇਰੀ ਈਨ ਮੰਨਣੀ ਇਹ ਨਾ ਗੱਲਾਂ ਦੀ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਫੇਰ ਅਰੈਸਟ ਕੀਤਾ ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ ਡੈਮੋਕ੍ਰੇਸੀ ਆ ਲੋਕਤੰਤਰਿਕ ਅਧਿਕਾਰ ਨੇ ਡੈਮੋਕਰੈਟਿਕ ਰਾਈਟ ਆ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ ਸਰਕਾਰ ਲੋਕਾਂ ਦੀ ਆ ਉਹਨਾਂ ਦੀ ਆ ਲੋਕਾਂ ਨੇ ਬਣਾਈ ਆ ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ ਸ਼ਾਂਤਮੀ ਧਰਨੇ ਦੇ ਸਕਦੇ ਆ ਤੁਸੀਂ ਉਹਨਾਂ ਦੇ ਅਧਿਕਾਰ ਨਹੀਂ ਖੋ ਸਕਦੇ ਸੱਜਾ ਤੁਸੀਂ ਆਪੋਜੀਸ਼ਨ ਦੇ ਤੁਸੀਂ ਤਾਂ ਨਾਲ ਜਾ ਜਾ ਬੈਂਦੇ ਸੀ ਅੱਜ ਕੀ ਹੋ ਗਿਆ ਅੱਜ ਤੁਹਾਨੂੰ ਪਤਾ ਲੱਗ ਗਿਆ ਕਿ 3 ਸਾਲਾਂ ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ ਜੇ 3 ਸਾਲ ਚ ਨਹੀਂ ਕੀਤਾ ਤੇ ਹੁਣ ਕਿਹੜਾ ਕਰ ਦੇਣਾ ਤੇ ਤੁਸੀਂ ਹੁਣ ਸਮਝ ਲਿਆ ਕਿ ਨਹੀਂ ਕੋਈ ਨਾ ਹੁਣ ਮੈਂ ਡੰਡੇ ਨਾਲ ਕਾਬੂ ਕਰੂੰ ਇਸ ਲਈ ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਹਾ ਉਥੇ ਐਟੀਟਿਊਡ ਰਿਹਾ ਜੋ ਬਿਹੇਵੀਅਰ ਰਿਹਾ ਇਟਸ ਅਨਬੀਕਮਿੰਗ ਆਫ ਅ ਚੀਫ ਮਿਨਿਸਟਰ ਇਹ ਕਿਸੇ ਚੀਫ ਮਿਨਿਸਟਰ ਨੂੰ ਪੰਜਾਬ ਦੇ ਲਈ ਬੜੀ ਸ਼ਰਮਨਾਕ ਗੱਲ ਹੈ ਔਰ ਚੀਫ ਮਿਨਿਸਟਰ ਭਗਵੰਤ ਮਾਨ ਇਸ ਗੱਲ ਦੀ ਮਾਫੀ ਮੰਗੇ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ ਪਤਾ ਲੱਗਿਆ ਆ ਵਪਾਸ਼ਨਾ ਦੇ 10 ਦਿਨ ਦੇ ਟੂਰ ਤੇ ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਪਾਸ਼ਨਾ ਦੀ ਲੋੜ ਹੈ ਤੇ ਆ ਤੁਹਾਡੇ ਆ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ ਇਹਦੀ ਇਲਾਜ ਕਰਾ ਦਿਓ ਅੱਜ ਤੋਂ 15 ਦਿਨ ਪਹਿਲਾਂ ਹੁਸ਼ਿਆਰਪੁਰ ਤੁਸੀਂ ਜਾ ਹੀ ਰਹੇ ਹੋ ਨਾ ਪਤਾ ਕਰਿਓ ਚੋਹਾਲ ਡੈਮ ਕੀ ਹੋਇਆ ਇੱਕ ਆਈਪੀਐਸ ਅਫਸਰ ਸੀ ਇਨਸਪੈਕਟਰ ਦੇ ਤੌਰ ਤੇ ਲੱਗੀ ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਦਾ ਬਿਹੇਵੀਅਰ ਰਿਹਾ ਫਿਰ ਇਹ ਪੁੱਛਿਓ ਕਿ ਉੱਥੋਂ ਡੀਸੀ ਤੇ ਐਸਐਸਪੀ ਲੰਬਾ ਸੀ ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵੀਅਰ ਰਿਹਾ ਇਹ ਨੋਨ ਫੈਕਟ ਹੈ ਔਰ ਇਹ ਵੀ ਨੋਨ ਫੈਕਟ ਹੈ ਜੇ ਮੈਂ ਉੱਥੋਂ ਪਿੱਛੇ ਚਲੇ ਜਾਵਾਂ ਕਿ ਜਦੋਂ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਦੇ ਰੂਪ 'ਚ ਸੀ ਸਪੀਕਰ ਆਫ ਦਾ ਹਾਊਸ ਆਫ ਡੀਓ ਹਲੇ ਤੱਕ ਕਿ ਭਗਵੰਤ ਮਾਨ ਜੀ ਆਪ ਤੋਂ ਕੁਝ ਖਾ ਪੀ ਕੇ ਆ ਜਾਂਦੇ ਹੋ ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਸਖਤ ਸਿੱਧੀ ਟਿੱਪਣੀ ਕੀਤੀ ਹੈ ਕਦੇ ਹੋਇਆ ਪਹਿਲਾਂ ਕਿ ਮੈਂਬਰ ਪਾਰਲੀਮੈਂਟ ਨੂੰ ਕੋਈ ਇਹ ਪੁੱਛੇ ਪ੍ਰਧਾਨ ਮੰਤਰੀ ਜਾਂ ਹਾਊਸ ਕਸਟੋਡੀਅਨ ਆਫ ਦਾ ਹਾਊਸ ਸਪੀਕਰ ਇਹ ਪੁੱਛੇ ਕਿ ਭਾਈ ਤੂੰ ਅੱਜ ਖਾ ਪੀ ਕੇ ਆਇਆ ਕਿ ਸੋਪੀ ਆਇਆ ਨਾਲ ਤੇ ਤੁਹਾਡੇ ਐਮਪੀ ਆ ਨੇ ਤੁਹਾਡੀ ਸ਼ਿਕਾਇਤ ਲਾਤੀ ਸੋ ਤੁਹਾਡੇ ਅਨਸਟੇਬਿਲਟੀ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੈ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ 'ਚ ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਪਾਏ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ ਆ ਫੋਟੇਜ ਤੁਸੀਂ ਇਲਾਜ ਦੇ ਇਲਾਜ ਤੁਹਾਡਾ ਹੁੰਦਾ ਰਿਹਾ ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲੈਂਦੇ ਰਹੇ ਆ ਫॉर ਸ਼ਰਾਬ ਪੀਂਦੇ ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਬਈ ਸ਼ਰਾਬ ਪੀਕੇ ਤਾਂ ਗੱਡੀ ਚਲਾਉਣਾ ਮਣਾ ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਇਸ ਲਈ ਕੇਜਰੀਵਾਲ ਸਾਹਿਬ ਦੇ ਚੀਫ ਮਿਨਿਸਟਰ ਨੀਡਸ ਹੈਲਪ ਇਹਨਾਂ ਦੀ ਮਦਦ ਕਰੋ ਮੈਡੀਕਲੀ ਇਹਨਾਂ ਨੂੰ ਫਿਟ ਕਰੋ ਜੇ ਠੀਕ ਹੋ ਜਾਣਗੇ ਤਾਂ ਤੁਸੀਂ ਕਰਾ ਲਿਓ ਇਹਨਾਂ ਤੋਂ ਰਾਜ ਰਾਜ ਹੋਣਾ ਨਹੀਂ ਇਹਨਾਂ ਤੋਂ ਇਹ ਬਾਰਡਰ ਸਟੇਟ ਹੈ ਔਰ ਜੇ ਕਿਸਾਨ ਦੇ ਨਾਲ ਪੰਜਾਬ ਦੇ ਅੰਦਾਜ਼ਾ ਦੇ ਨਾਲ ਯੂਜ਼ ਆਫ ਫੋਰਸ ਕੁੱਟਮਾਰ ਕਰਕੇ ਧੱਕੇਸ਼ਾਹੀ ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਮਨਾ ਲੂ ਕਿਸੇ ਨੇ ਨਹੀਂ ਮੰਨਨੀ ਆਪਦੇ ਵਾਅਦੇ ਪੂਰੇ ਕਰੋ ਔਰ ਆਪਦੀ ਜੋ ਹੋਛੋ ਆਵਾਜ਼ ਤੁਸੀਂ ਖੂਬ ਬੈਠੇ ਹੋ ਜਿਸ ਤਰੀਕੇ ਨਾਲ ਬਤਮੀ ਜੀ ਤੇ ਉਤਰ ਆਏ ਹੋ ਕਿਸਾਨਾਂ ਨਾਲ ਜਾਂ ਕੋਈ ਕਿਸਾਨ ਜਥੇਬੰਦੀ ਹੋਵੇ ਕੋਈ ਮਜ਼ਦੂਰ ਜਥੇਬੰਦੀ ਹੋਵੇ ਮਜ਼ਮ ਜਥੇਬੰਦੀ ਹੋਵੇ ਕੋਈ ਆਪਦੀ ਹੱਕੀ ਮੰਗਾਂ ਦੀ ਗੱਲ ਕਰੇ ਉਹਦੇ ਨਾਲ ਤੁਸੀਂ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ ਇਸ ਲਈ ਮੈਂ ਸਾਰੇ ਇਨਸੀਡੈਂਟ ਨੂੰ ਕੰਡੈਮ ਕਰਦਾ ਹਾਂ ਇਮੀਡੀਏਟ ਰਿਲੀਜ਼ ਮੰਗਦਾ ਹਾਂ ਔਰ ਕਿਸਾਨ ਲੀਡਰਸ ਔਰ ਭਗਵੰਤ ਮਾਨ ਆਪ ਦੀ ਗੱਲ ਦੀ ਮਾਫੀ ਮੰਗੇ ਔਰ ਇਹ ਇਮੀਡੀਏਟਲੀ ਆਪਦੇ ਵਾਅਦੇ ਪੂਰੇ ਕਰੇ ਮੇਰੀ ਇਹ ਮੰਗ ਰਹੂਗੀ ਤੁਹਾਡੇ ਤੋਂ ਔਰ ਮੈਂ ਫੇਰ ਕਹਿਣਾ ਕਿ ਚੋਹਾਲ ਡੈਮ ਦਾ ਇਨਸੀਡੈਂਟ ਹੋ ਗਿਆ ਪਾਰਲੀਮੈਂਟ ਦਾ ਹੋ ਗਿਆ ਜਰਮਨੀ ਦਾ ਹੋ ਗਿਆ ਵਿਧਾਨ ਸਭਾ ਦੇ ਅੰਦਰ ਹੋ ਗਿਆ ਬਾਰ ਬਾਰ ਸ਼ਰਾਬ ਪੀ ਕੇ ਇਸ ਤਰੀਕੇ ਨਾਲ ਮਿਸਬੀਹੇਵ ਕਰਨਾ ਇਹਦੇ ਨਾਲ ਪੰਜਾਬ ਦੀ ਤੇ ਪੰਜਾਬੀਆਂ ਦੀ ਕਿੰਨੀ ਘੋਰ ਬੇਇੱਜ਼ਤੀ ਕਰਾਉਣੀ ਹੈ ਜਰੂਰ ਦੱਸਣ ਦੀ ਕਿਰਪਾਲਤਾ ਕਰਿਓ ਔਰ ਇਹਦਾ ਇਲਾਜ ਕਰਾਓ ਮੇਰੀ ਤੇ ਤੁਹਾਨੂੰ ਸਾਰਿਆਂ ਕੇ ਬੇਨਤੀ